ਲਓ ਜੀ, ਮੈਂ ਤੇ ਥੋੜ੍ਹਾ ਕਰ ਲਿਆ ਰੈਸਟ ਤੇ ਨਹਾ ਵੀ ਲਿਆ, ਤੇ ਮੈਡਮ ਲੱਗੇ ਆ ਉਦੋਂ ਦੇ ਹਜੇ ਪੈਕਿੰਗ ਕਰਨ, ਤੇ ਆਪਾਂ ਦੇਖਦੇ ਹਾਂ ਕਿ ਕਿੰਨੀ ਕੁ ਹੋ ਗਈ ਪੈਕਿੰਗ। ਤੇ ਹੁਣ ਮੈਂ ਤਾਂ ਸੋਚਿਆ ਸੀ ਥੋੜ੍ਹਾ ਸੌਂ ਜਾਂਗੇ, 12 ਵੱਜ ਚੱਲੇ ਆ ਤੇ ਮਾਰਦੇ ਆ ਛਾਪਾ। ਹਾਂਜੀ, ਕਿੰਨਾ ਕੁ ਹੋ ਗਿਆ ਕੰਮ?
ਆਲਮੋਸਟ ਹੋ ਹੀ ਗਿਆ, ਬਸ ਥੋੜ੍ਹਾ ਜਿਹਾ ਰਹਿੰਦਾ ਸੀ।
ਅੱਛਾ।
ਸੋ ਇੱਕ ਵਾਰੀ ਚੈੱਕ ਕਰਦੇ ਪਏ ਆ। ਸੋ ਥੋੜ੍ਹਾ ਭਾਰ ਜ਼ਿਆਦਾ ਹੋ ਗਿਆ ਸੀ, ਹੁਣ ਕੱਢ ਰਹੇ ਹਾਂ।
ਓਕੇ। ਇੰਨਾ ਭਾਰ?
ਨਹੀਂ, ਐਕਚੁਅਲੀ ਦੋਨਾਂ ਦਾ ਇੱਕ ਲਗੇਜ ਦੇ ਵਿੱਚ ਨਾ ਥੋੜ੍ਹੀਆਂ ਚੀਜ਼ਾਂ ਭਾਰੀਆਂ ਸੀ, I think, ਕੱਢ ਦਿੱਤੀਆਂ।
ਓਕੇ।
ਸੋ
ਫਾਈਨਲੀ, ਤੇ ਫਾਈਨਲੀ ਫਿਰ ਕੱਲ੍ਹ ਨੂੰ ਜਾ ਰਹੇ ਹੈ। ਕਿੱਦਾਂ ਦੀ ਫੀਲਿੰਗ ਆ ਰਹੀ ਹੈ?
Excited.
Very very excited. ਅੱਛਾ, ਤੇ ਫਿਰ ਬੜਾ ਖਲਾਰਾ ਪਾਈ ਬੈਠੇ ਤੁਸੀਂ ਤਾਂ, ਹੈਂ?
ਯਾ, ਬੜਾ ਖਲਾਰਾ ਪਿਆ।
ਉਹ ਸਾਡੀ ਪੇਂਟਿੰਗ ਵੀ ਹਲੇ ਉੱਦਾਂ ਦੀ ਉੱਦਾਂ ਦੀ ਪਈ ਆ, ਕਮਰੇ 'ਚ ਲੱਗੀ ਨਹੀਂ ਆ। ਸੋ ਇਹ ਖੁਦਾ ਦਾ ਸ਼ੇਰ ਬੱਬਰ। ਤੇ ਫਾਈਨਲੀ ਦੇਖੋ ਚੱਲ ਰਹੀਆਂ, ਹਜੇ ਮੈਨੂੰ ਲੱਗਦਾ ਲੱਗੇਗਾ ਅੱਧਾ ਘੰਟਾ ਲੱਗ ਜੂ ਹੋਰ।
Yeah, just, yeah, 10 to 15 minutes.
Okay, ਚਲੋ, ਤੇ ਖੁਦਾ ਦਾ ਧੰਨਵਾਦ ਆ, ਸ਼ੁਕਰ ਆ ਕਿ ਪਰਮੇਸ਼ਰ ਸਾਨੂੰ ਲੈ ਕੇ ਜਾ ਰਿਹਾ ਤੇ ਬਹੁਤ ਖੁਸ਼ ਆ ਅਸੀਂ, ਖੁਦਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਲਿਆਂਦਾ ਹੈ, ਹਨਾ? ਤੇ ਫਿਰ ਸਭ ਠੀਕ ਆ?
Yes.
Okay, all good, okay. ਸੋ ਦਿਖਾਉਣੇ ਤੁਹਾਨੂੰ ਸ਼ਾਪਿੰਗ। ਸੋ ਪੈਕਿੰਗ ਚੱਲ ਰਹੀ ਹੈ ਪੂਰੀ ਸਾਡੀ ਤੇ ਅਜੇ ਲੱਗੇਗਾ ਟਾਈਮ। ਤੇ ਕੱਪੜੇ ਕੁਪੜੇ ਸਾਰੇ ਰੱਖ ਲਏ ਆ ਤੇ 7 ਦਿਨ ਫਿਰ ਪੂਰਾ ਫਨ ਸ਼ਨ ਕਰਕੇ ਆਉਣਾ ਹੈ। ਸੋ ਫਾਈਨਲੀ ਅੱਜ ਸਾਡਾ ਜਿਹੜਾ ਕਿ ਫਲਾਈਟ ਦਾ ਟਾਈਮ ਆ ਗਿਆ ਨੇੜੇ, ਤੇ ਹੁਣ ਅੱਜ ਅਸੀਂ ਚੱਲੇ ਆ, ਰਾਤ ਦੇ ਵੱਜ ਗਏ ਆ 3 ਤੇ ਅਸੀਂ ਚੱਲੇ ਆ ਅੰਮ੍ਰਿਤਸਰ ਨੂੰ। ਹੁਣ ਉੱਥੇ ਫਿਰ 9 ਵਜੇ ਅਸੀਂ ਲਵਾਂਗੇ ਫਲਾਈਟ ਤੇ ਫਿਰ ਅਗਲੀਆਂ ਉਹ ਕੰਮ ਕਰਾਂਗੇ ਤੁਹਾਡੇ ਨਾਲ ਸ਼ੇਅਰ। ਹਾਂਜੀ, ਕਿੱਦਾਂ, ਠੀਕ ਹੈ?
ਹਾਂਜੀ, ਠੀਕ ਹੈ।
ਚਲੋ, ਕਰ ਲਈ ਤਿਆਰੀ ਫਿਰ?
ਹਾਂਜੀ।
ਚਲੋ, ਆ ਜਾਓ ਜੀ, ਚਲੋ ਚੱਲੀਏ। ਸੋ ਪਹੁੰਚ ਗਏ ਹਾਂ ਅਸੀਂ ਏਅਰਪੋਰਟ ਤੇ, ਤੇ ਬਸ 2 ਮਿੰਟ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਏਅਰਪੋਰਟ ਤੇ। ਸੋ ਥੋੜਾ ਸੌਂ ਵੀ ਲਿਆ ਸੀ ਅਸੀਂ, ਵਧੀਆ ਰਿਹਾ ਸੀ ਸਫ਼ਰ ਸਾਡਾ। ਖੁਦਾ ਬਲੈਸ ਕਰੇ ਸਭ ਨੂੰ। ਤੇ ਪਹੁੰਚ ਗਏ ਹੁਣ ਅਸੀਂ ਏਅਰਪੋਰਟ ਤੇ। ਤੇ ਅਸੀਂ ਪਹੁੰਚ ਚੁੱਕੇ ਹਾਂ ਏਅਰਪੋਰਟ ਤੇ, ਤੇ ਬਹੁਤ ਵਧੀਆ ਰਿਹਾ ਸਾਡਾ ਸਫ਼ਰ। ਤੇ ਹੁਣ ਅਸੀਂ ਚੱਲੇ ਹਾਂ। ਤੇ ਹਾਂਜੀ, ਕਿੱਦਾਂ ਫਿਰ? ਠੀਕ ਠਾਕ? ਹਾਂਜੀ। ਸੋ ਹੋ ਰਹੀ ਸਾਡੀ ਬੋਰਡਿੰਗ ਪਾਸ। ਤੇ ਕਿੱਦਾਂ ਫਿਰ, ਠੀਕ ਠਾਕ ਪਹੁੰਚ ਗਏ ਠੀਕ ਠਾਕ ਏਅਰਪੋਰਟ? ਚਲੋ, ਸੋ ਦੇਖੋ ਇਹ ਅੰਮ੍ਰਿਤਸਰ ਏਅਰਪੋਰਟ ਦੇ ਵਿਊ ਬਹੁਤ ਪਿਆਰਾ। ਸੋ ਹੋ ਰਹੀ ਹੈ ਸਾਡੀ ਬੋਰਡਿੰਗ ਪਾਸ।
ਅਸੀਂ ਆ ਅੰਮ੍ਰਿਤਸਰ ਏਅਰਪੋਰਟ ਤੇ, 6:15 ਦਾ ਟਾਈਮ ਆ, ਅਰਲੀ ਮਾਰਨਿੰਗ, ਐਂਡ ਬੋਰਡਿੰਗ ਹੋ ਰਹੀ ਆ ਸਾਡੀ। ਸੋ ਫਲਾਈਟ ਹੈ 9 AM। ਸੋ ਬੜੇ ਹੀ ਜਲਦੀ ਜਲਦੀ ਉੱਠ ਕੇ ਆਏ ਹਾਂ ਅਸੀਂ ਅੱਜ। ਸੋ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਏਅਰਪੋਰਟ ਦਾ ਵਿਊ ਅਰਲੀ ਮਾਰਨਿੰਗ ਦਾ।
ਹੁਣ ਸਾਡੀ
ਅਸੀਂ ਜਾ ਰਹੇ ਹਾਂ ਜਹਾਜ਼ ਦੇ ਵਿੱਚ ਚੜ੍ਹਨ ਦੇ ਲਈ।
ਸੋ ਚਲੋ, ਦੇਖੋ, ਬਹੁਤ ਜ਼ਿਆਦਾ ਕਾਹਲੀ ਆ ਉੱਪਰ ਜਾਣ ਦੀ ਜਹਾਜ਼ ਤੇ। ਸੋ ਬਹੁਤ ਪਿਆਰਾ ਵਿਊ। ਸੋ ਪਹੁੰਚ ਗਏ ਫਾਈਨਲੀ ਅਸੀਂ ਉੱਪਰ ਤੇ ਬਹੁਤ ਹੀ ਵਧੀਆ ਹੈਗੀ ਆ। ਸੋ ਫਾਈਨਲੀ ਗਾਇਸ, ਅਸੀਂ ਪਹੁੰਚ ਗਏ ਆ ਆਪਣੇ ਗੇਟ ਦੇ ਵੱਲ। ਸੋ 6 ਨੰਬਰ ਗੇਟ 'ਤੇ ਜਾਣਾ ਸੀ।
ਸਾਡੀ ਫਲਾਈਟ ਲੇਟ ਹੋ ਗਈ ਸੀ, 9 ਵਜੇ ਦੀ ਬਜਾਏ 10 ਵਜੇ, ਔਰ ਅਸੀਂ ਪਹੁੰਚ ਚੁੱਕੇ ਸੀ ਏਅਰਪੋਰਟ, I think 6 o'clock। ਉਦੋਂ ਦੇ ਅਸੀਂ ਬੈਠੇ ਹਾਂ ਵੇਟਿੰਗ ਦੇ ਵਿੱਚ ਔਰ waiting, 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 but now it's time over. ਹੁਣ ਅਸੀਂ ਜਾ ਰਹੇ ਹਾਂ ਲਾਈਨ 'ਚ ਲੱਗਣ ਗੇਟ ਨੰਬਰ 6।
6। ਸੋ ਗਾਇਸ, ਸਾਡੀ ਫਲਾਈਟ ਜਿਹੜੀ ਹੋ ਗਈ ਆ ਲੇਟ 1 ਘੰਟਾ, ਤੇ ਹੁਣ ਅਸੀਂ ਕਰ ਰਹੇ ਹਾਂ ਟਾਈਮ ਪਾਸ, ਕਦੀ ਇੱਧਰ ਜਾ, ਕਦੀ ਉੱਧਰ ਜਾ, ਕਦੀ ਇੱਧਰ ਜਾ। ਤੇ ਇੱਕ ਗੱਲ ਆ ਵੀ ਏਅਰਪੋਰਟ ਤੇ ਸਫਾਈ ਬਹੁਤ ਵਧੀਆ, ਐ ਟਕਾ ਟਕ ਚਮਕਦੀ ਆ ਤੇ ਬਹੁਤ ਵਧੀਆ। ਬਾਕੀ ਦੇਖ ਸਕਦੇ ਤੁਸੀਂ ਸਾਰੇ ਲੋਕ ਲੱਗੇ ਹੋਏ ਆ ਕਰਾਉਣ ਆਪੋ ਆਪਣੀਆਂ ਸੈਲਫੀਆਂ, ਫੋਟੋ ਪਿਕਚਰਸ। ਤੇ ਦੇਖੋ ਵਧੀਆ ਵਧੀਆ ਪਿਆਰਾ ਪਿਆਰਾ ਵਿਊ। ਤੇ ਦੂਸਰੀ ਗੱਲ, ਏਅਰਪੋਰਟ ਤੇ ਬਹੁਤ ਚੀਜ਼ਾਂ ਮਹਿੰਗੀਆਂ। ਅਸੀਂ ਇੱਕ ਉਹ ਬਰਗਰ ਲਿਆ ਹੈ, ਉਹ ਸਾਨੂੰ 390 ਰੁਪਏ ਦਾ ਪਿਆ। ਸਾਡੇ ਨਵੇਂ ਦੋਸਤ ਦੋ। ਫਾਈਨਲੀ ਸੋ ਅਸੀਂ
नमस्कार, देवेश सर, एयर india express की ओर से उड़ान
ਦੇਖੋ ਇੱਧਰ।
IX 134 जो अमृतसर से शारजाह जा रही है, पर आपका स्वागत है।
ਸਵਾਗਤ ਹੈ ਜੀ, ਤੁਹਾਡਾ ਵੀ ਸਵਾਗਤ ਹੈ। ਸੋ ਇੱਧਰ ਲੱਗਣ ਲੱਗ ਪਈ ਹੈ ਜੀ ਠੰਡ। ਹਾਂਜੀ, ਠੰਡ ਲੱਗਦੀ। ਜੇਕਰ ਤੁਸੀਂ ਜਹਾਜ਼ ਦਾ ਸਫ਼ਰ ਕਰ ਰਹੇ ਤੇ ਆਪਣੇ ਨਾਲ ਜ਼ਰੂਰ ਲੈ ਕੇ ਆਓ ਕੋਈ ਮੋਟਾ ਕੱਪੜਾ, ਜੈਕਟ ਵਗੈਰਾ ਜਿਹੜੀ ਪਤਲੀ ਹੁੰਦੀ ਹੈ ਜਾਂ ਸ਼ਾਲ ਵਗੈਰਾ, ਕਿਉਂਕਿ ਜਦੋਂ ਜਹਾਜ਼ ਉੱਪਰ ਹਾਈਟ ਤੇ ਜਾਂਦਾ ਤੇ ਉਚਾਈ ਤੇ ਜਾਣ ਕਰਕੇ ਫਿਰ ਉਹਦੀ ਟੈਂਪਰੇਚਰ ਵਧਣ ਕਰਕੇ ਅੰਦਰ ਕੂਲਿੰਗ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੋ ਅੰਦਰ ਕੂਲਿੰਗ ਜ਼ਿਆਦਾ ਕਰਨੀ ਪੈਂਦੀ ਹੈ, ਇਸ ਕਰਕੇ ਠੰਡ ਲੱਗਣ ਲੱਗ ਪੈਂਦੀ ਹੈ। ਸੋ ਦੇਖੋ ਮੈਡਮ ਨੂੰ ਠੰਡ ਲੱਗ ਰਹੀ ਹੈ, ਪਰ ਆਪਾਂ ਨੂੰ ਨਹੀਂ ਲੱਗ ਰਹੀ ਤੇ ਆਪਾਂ ਕਰ ਰਹੇ ਪੂਰਾ ਇੰਜੋਏ। ਤੇ ਆਹ ਦੇਖੋ ਮੇਰੇ ਨਾਲ ਪਿੱਛੇ ਕੁਛ ਵੀ ਨਹੀਂ ਦਿਖ ਰਿਹਾ ਤੇ ਬਹੁਤ ਹੀ ਵਧੀਆ। ਸੋ ਬਹੁਤ ਇੰਜੋਏ ਕੀਤਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਬਹੁਤ ਲੋਕ ਕਹਿੰਦੇ ਆ ਕਿ ਜਦੋਂ ਜਹਾਜ਼ ਉੱਡਦਾ ਜੀ ਚੱਕਰ ਆਉਂਦੇ ਆ, ਉਹ ਹੁੰਦਾ, ਇਹ ਹੁੰਦਾ। ਇੱਦਾਂ ਦਾ ਕੁਛ ਨਹੀਂ ਹੋਇਆ ਸਾਨੂੰ। ਬੜਾ ਨਾਰਮਲ ਜਿਹਾ ਨਾ, ਬੜੀ ਨਾਰਮਲ ਜਿਹੀ ਅਸੀਂ ਚੜ੍ਹੇ ਹਾਂ ਤੇ ਬੜੀ ਗੱਲਾਂ ਬਾਤਾਂ, ਕੁਛ ਨਹੀਂ ਹੋਇਆ।
ਲਓ ਜੀ, ਬਹੁਤ ਹੀ ਪਿਆਰਾ ਵਿਊ, ਕਿਆ ਬਾਤ ਹੈ। ਸੋ ਗਾਇਸ, ਸਾਡਾ ਬਹੁਤ ਵਧੀਆ ਰਿਹਾ। ਹੁਣ ਚੈਕਿੰਗ ਵਗੈਰਾ ਸਭ ਕੁਝ ਹੋ ਗਈ, ਹੁਣ ਅਸੀਂ ਰਿਲੈਕਸ ਆ। ਸੋ ਹੁਣ ਅਸੀਂ ਕਰਾਂਗੇ ਪ੍ਰਾਰਥਨਾ, ਪ੍ਰਭੂ ਦਾ ਧੰਨਵਾਦ ਕਰਾਂਗੇ, ਸ਼ੁਕਰਗੁਜ਼ਾਰ ਕਰਾਂਗੇ ਕਿ ਪਰਮੇਸ਼ਰ ਨੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਇੱਥੇ ਆ ਸਕੀਏ। ਸੋ thank you Jesus, ਧੰਨਵਾਦ ਪਿਤਾ ਪਰਮੇਸ਼ਰ। ਸੋ ਬਾਏ ਬਾਏ। ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਸ਼ਾਰਜਾਹ। ਸੋ ਸ਼ਾਰਜਾਹ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਸੋ ਸਮੁੰਦਰ ਸਮੁੰਦਰ, ਸੋ ਸ਼ਾਰਜਾਹ ਦੀਆਂ ਪਿਆਰੀਆਂ ਪਿਆਰੀਆਂ ਬਿਲਡਿੰਗਸ। ਸੋ ਗਾਇਸ, ਇੱਕ ਗੱਲ ਦਾ ਯਾਦ ਹਮੇਸ਼ਾ ਰੱਖਿਓ ਕਿ ਜਦੋਂ ਵੀ ਜਹਾਜ਼ ਲੈਂਡਿੰਗ ਕਰਦਾ ਤੇ ਏਅਰ ਪੇਨ ਹੋਣ ਲੱਗ ਪੈਂਦੀ ਹੈ। ਇਸ ਕਰਕੇ ਚਿੰਗਮ ਵਗੈਰਾ ਮੂੰਹ 'ਚ ਪਾ ਕੇ ਰੱਖੋ, ਕੋਈ ਏਅਰ ਪੇਨ ਨਾ ਹੋਵੇ।
ਹਾਂ, ਫਾਈਨਲੀ ਪਹੁੰਚ ਹੀ ਗਏ। ਸੋ ਖੁਦਾ ਦਾ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਸੇਫ ਲੈਂਡਿੰਗ ਕਰਵਾਈ ਸਾਨੂੰ।
ਸੋ ਗਾਇਸ, ਫਾਈਨਲੀ ਅਸੀਂ ਜਹਾਜ਼ 'ਚੋਂ ਆ ਗਏ ਹਾਂ ਤੇ ਇੱਥੇ ਆਉਂਦੇ ਹੀ ਰੜ ਰਹੇ ਹਾਂ। ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਸੇਕ ਪੈ ਰਿਹਾ। ਪਹੁੰਚ ਗਏ ਅਸੀਂ ਸ਼ਾਰਜਾਹ। ਸੋ ਹਾਂਜੀ, ਪਹੁੰਚ ਗਏ, ਠੀਕ ਠਾਕ। So finally guys, ਬਹੁਤ ਜ਼ਿਆਦਾ ਗਰਮੀ ਹੈ ਤੇ ਬਹੁਤ ਗਰਮੀ ਨੇ ਇੱਥੇ ਮੱਤ ਮਾਰੀ ਪਈ ਹੈ। ਸੋ ਦੇਖੋ ਸਾਡੇ ਪਿੱਛੇ ਸ਼ਾਰਜਾਹ ਦਾ ਬਹੁਤ ਬਿਊਟੀਫੁਲ ਵਿਊ ਤੇ ਏਅਰਪੋਰਟ ਬਹੁਤ ਸੋਹਣਾ ਹੈ, ਪਰ ਗਰਮੀ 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 ਗਰਮੀ, ਬਹੁਤ ਜ਼ਿਆਦਾ ਗਰਮੀ ਹੈ। ਸੋ
ਬਹੁਤ ਜ਼ਿਆਦਾ ਸੀਰੀਅਸਲੀ ਸਾਰੇ ਬੜੀ ਗਰਮੀ ਬਾਹਰ, ਛਾਂ ਦੇ ਹੇਠਾਂ ਆਏ ਆ ਹੁਣ ਅਸੀਂ।
ਲੋਕੀ ਐਵੇਂ ਕਹਿੰਦੇ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਬਹੁਤ ਜ਼ਿਆਦਾ ਠੰਡ। ਤੇ ਨੈਕਸਟ ਵਿਖਾਉਣੇ ਤੁਹਾਨੂੰ ਅਗਲੇ vlog ਦੇ ਵਿੱਚ।
ਸੀਰੀਅਸਲੀ।
ਸੋ ਅੱਜ ਦਾ vlog ਅਸੀਂ ਇੱਥੇ ਖਤਮ ਕਰਦੇ ਹਾਂ।
ਧਿਆਨ ਨਾਲ।
ਸੋ ਅੱਜ ਹੁਣ ਅਸੀਂ ਜਾ ਕੇ ਹੋਟਲ ਦੇ ਵਿੱਚ ਰੈਸਟ ਕਰਨੀ ਆ, ਫਿਰ ਅੱਜ ਨਾਈਟ ਜੇ ਕੁਝ ਹੋਇਆ ਤਾਂ ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਜਿਉਂਦੇ ਵਸਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਸ਼ੇਅਰ ਕਰਦੇ ਰਹੋ। ਜਿਉਂਦੇ ਵਸਦੇ ਰਹੋ। ਬਹੁਤ ਪੂਰੀ ਇੱਕ ਨਿੱਕੀ ਨਿੱਕੀ ਚੀਜ਼ ਦਿਖਾਵਾਂਗੇ ਤੁਹਾਨੂੰ, ਇੰਨੀ ਤਪਦੀ ਗਰਮੀ ਦੇ ਵਿੱਚ ਤੁਹਾਡੇ ਕੋਲ ਲੈ ਕੇ ਆਵਾਂਗੇ।
ਯੈਸ, ਬਹੁਤ ਔਖਾ ਹੈ, ਸਕਿਨ ਚੱਲ ਰਹੀ ਹੈ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ।
ਸੋ ਰੋਲਾ ਮਾਰਕੀਟ ਬਹੁਤ ਪਿਆਰੀ ਹੈ ਤੇ ਇੱਧਰ ਵੀ ਜਾਣਾ ਆਪਾਂ। ਸੋ ਰੋਲਾ ਮਾਰਕੀਟ 'ਚ ਅਸੀਂ ਘੁੰਮ ਰਹੇ ਹਾਂ। ਇੱਥੇ ਅਸੀਂ ਦੇਖਣ ਆਏ ਸੀ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ india ਦੇ ਪ੍ਰਾਈਸ ਨਾਲੋਂ ਬੈਸਟ ਆ, ਪਰ ਵਧੀਆ ਉਹਦਾ ਕੁਆਲਿਟੀ ਹੈ ਚੀਜ਼ਾਂ ਦੀ, ਅੱਛੀਆਂ ਹੈ, ਸੋ ਗੁੱਡ ਹੈ। ਤੇ ਇਹ ਹੈਗੀ ਆ ਰੋਲਾ ਮਾਰਕੀਟ। ਸੋ ਗਰਮੀ ਹੈਗੀ ਆ ਬਟ ਠੀਕ ਹੈ, ਇੰਨੀ ਨਹੀਂ, ਤੇ ਆਪਾਂ ਘੁੰਮ ਸਕਦੇ ਹਾਂ। ਆਹ ਦੇਖੋ, ਆਹ ਦੇਖੋ ਵੱਡਾ ਐਡਾ ਤਗੜਾ dubai ਦਾ ਕੀ ਕਹਿੰਦੇ ਨੇ ਰੋਟੀ ਖਮੀਰਾ ਕੀ ਕੀ
ਹਾਂਜੀ, ਸਾਡੇ ਭਾਈ ਆਏ ਨੇ ਚੜ੍ਹਦੇ ਪੰਜਾਬ ਤੋਂ, ਠੀਕ ਹੋ ਗਿਆ। ਇਹਨਾਂ ਨਾਲ ਮਿਲਦੇ ਬਹੁਤ ਅੱਛਾ ਲੱਗਿਆ, ਬਹੁਤ ਪਿਆਰ ਮਿਲਿਆ ਇਹਨਾਂ ਕੋਲੋਂ। ਅੱਲਾਹ ਪਾਕ ਇਹਨਾਂ ਨੂੰ ਖੁਸ਼ ਰੱਖੇ, ਆਬਾਦ ਰੱਖੇ, ਕਾਇਮ ਰੱਖੇ। ਹੋਰ ਸੁਣਾਓ ਭਾਜੀ, ਕੈਸਾ ਲੱਗਿਆ ਤੁਹਾਨੂੰ ਸਾਡੇ ਕੋਲ ਆ ਕੇ?
ਹਾਂਜੀ, ਬੜਾ ਵਧੀਆ ਲੱਗਾ। ਮੈਂ ਇੱਥੇ ਆਇਆ ਖਾਣਾ ਖਾਣ, ਅਚਾਨਕ ਇੱਥੇ ਘੁੰਮਣਾ ਹੈ ਮਾਰਕੀਟ 'ਚ ਤੇ ਸੋਚ ਲਿਆ ਕੁਝ ਖਾਈਏ, ਤੇ ਇਹ ਲਹਿੰਦੇ ਪੰਜਾਬ ਤੋਂ ਸਾਡਾ ਭਰਾ ਮਿਲਿਆ ਤੇ ਇਹਨਾਂ ਦੀ ਪੰਜਾਬੀ ਮੈਂ ਬੜਾ ਫੈਨ ਆ। ਮੈਂ ਸੋਚਿਆ ਕਿ ਇੱਕ ਵੀਡੀਓ ਬਣਾਈਏ। ਸੋ ਤੁਹਾਡੀ ਪੰਜਾਬੀ ਜਿਹੜੀ ਹੈ ਤੁਸੀਂ ਪਿਓਰ ਬੋਲਦੇ ਆ ਤੇ ਬੜੀ ਵਧੀਆ ਲੱਗਦੀ ਸਾਨੂੰ।
ਹਾਂਜੀ।
ਕੀ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਸਾਡੇ?
ਨਹੀਂ, ਅਸੀਂ ਤਾਂ ਇਹ ਸਮਝਦੇ ਹਾਂ ਵੀ ਜਿਹੜੇ ਸਾਡੇ ਉੱਥੇ ਇੰਡੀਅਨ ਭਾਈ ਹੈਗੇ ਨੇ, ਉਹ ਜਿਹੜੇ ਪੰਜਾਬੀ ਬੋਲਦੇ ਨੇ, ਉਹ ਸਾਡੇ ਤੋਂ ਅੱਛੀ ਬੋਲਦੇ ਹਨ।
ਨਹੀਂ,
ਨਹੀਂ, ਤੁਸੀਂ ਕਹਿੰਦੇ ਨੇ ਤੇ ਅਸੀਂ ਅੱਛੀ ਬੋਲਦੇ ਹਾਂ।
ਹਾਂ, ਤੁਹਾਡੀ ਪੰਜਾਬੀ ਦੇ ਵਿੱਚ ਠੇਠ ਸ਼ਬਦ ਆ, ਸਾਡੀ ਪੰਜਾਬੀ ਠੇਠ ਨਹੀਂ ਹੈਗੀ, ਸਾਡੀ ਮਿਕਸ ਹੋ ਗਈ।
ਹਾਂ, ਨਹੀਂ, ਤੁਹਾਡੀ ਪੰਜਾਬੀ ਦੇਖਿਆ ਥੋੜੀ ਮਿਕਸ ਹੈ ਵਿੱਚ, ਸਾਡੀ ਪੰਜਾਬੀ ਸਿੱਧੀ ਹੈ।
ਹਾਂ, ਤੁਹਾਡੀ ਪੰਜਾਬੀ ਠੇਠ ਆ।
ਹਾਂ ਹਾਂ,
ਤੇ ਬਹੁਤ ਵਧੀਆ ਲੱਗਾ, ਬੜਾ ਵਧੀਆ। dubai ਦੇ ਵਿੱਚ ਆਪਣੇ ਭਰਾ ਰਹਿੰਦੇ, ਪੰਜਾਬ ਹੋਟਲ ਆ, ਪੰਜਾਬ ਰੈਸਟੋਰੈਂਟ ਆ, ਦੱਸ ਦਿਓ ਪ੍ਰੋਪਰ ਐਡਰੈਸ।
ਪੰਜਾਬ ਰੈਸਟੋਰੈਂਟ। ਹਾਂ, ਪੰਜਾਬ ਰੈਸਟੋਰੈਂਟ ਤੇ ਅੱਗੋਂ ਬੰਦੇ ਹੀ ਪੰਜਾਬੀ ਮਿਲੇ।
ਹਾਂ, ਪੰਜਾਬੀ ਬੰਦੇ ਮਿਲੇ ਆ।
ਹਾਂ
ਤੇ ਠੀਕ ਹੈ ਜੀ, ਤੇ ਇਹ ਜਦੋਂ ਵੀ ਕਦੇ dubai ਆਏ ਤੇ ਇਹ ਆਪਣੇ ਭਰਾ ਨੂੰ ਮਿਲ ਕੇ ਜ਼ਰੂਰ ਜਾਇਓ, ਇਹ ਹੁਣ ਆਪਣੇ ਦੋਸਤ ਬਣ ਗਏ ਨੇ। ਠੀਕ ਆ, ਓਕੇ ਜੀ, ਚਲੋ ਬਾਏ ਬਾਏ।
ਹਾਂਜੀ, ਕਿਉਂ ਨਹੀਂ। ਹਾਂ।
ਸੋ ਬਹੁਤ ਹੀ ਜ਼ਿਆਦਾ ਗਰਮੀ ਆ ਤੇ ਖਾਣਾ ਖੁਣਾ ਖਾ ਕੇ ਹੁਣ ਸਾਡੀ ਗੱਡੀ ਆ ਗਈ ਸੀ ਤੇ ਹੁਣ ਅਸੀਂ ਚੱਲੇ ਆ ਘੁੰਮਣ। ਗਰਮੀ ਬਹੁਤ ਜ਼ਿਆਦਾ। ਹਾਂਜੀ, ਠੀਕ ਠਾਕ ਹੋ? ਓਕੇ, ਠੀਕ ਆ ਜੀ। ਸੋ ਬਹੁਤ ਪਿਆਰਾ ਹੈਗਾ ਇਹ ਵਿਊ।